ਹਰ ਸਾਲ ਦੀ ਤਰ੍ਹਾਂ ਜੂਨ ਉੱਨੀ ਸੌ ਚੁਰਾਸੀ ਦਾ ਘੱਲੂਘਾਰਾ ਦਿਵਸ ਸ਼ਹੀਦਾਂ ਦੀ ਯਾਦ 'ਚ ਬਣੇ ਹੋਏ ਗੁਰਦੁਆਰਾ ਗੁਰਸ਼ਬਦ ਪ੍ਰਕਾਸ਼ ਸ਼ਹੀਦਾਂ ਵਿਖੇ, ਨਗਰ ਸੰਗਰਾਵਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਵਿਖੇ ਹਰ ਸਾਲ ਹੀ ਇਹ ਦਿਹਾੜਾ ਮਨਾਇਆ ਜਾਂਦਾ ਹੈ। ਛੇ ਜੂਨ ਨੂੰ ਇਸ ਵਾਰੀ ਵੀ ਮਨਾਇਆ ਜਾ ਰਿਹਾ ਹੈ। ਅਖੰਡ ਪਾਠਾਂ ਦੀ ਲੜੀਆਂ ਆਰੰਭ ਨੇ। ਚਾਰ ਤਰੀਕ ਨੂੰ ਅਖੰਡ ਪਾਠ ਆਰੰਭ ਕਰਕੇ ਛੇ ਨੂੰ ਪਹਿਲੋਂ ਭੋਗ ਪੈਣਗੇ, ਉਪਰੰਤ ਖੁੱਲ੍ਹੇ ਦੀਵਾਨ ਹਾਲ ਵਿੱਚ ਦੀਵਾਨ ਸਜਣਗੇ। ਔਰ ਸਿੱਖ ਸੰਗਤਾਂ ਨੂੰ ਮੈਂ ਪੁਰਜੋਰ ਸ਼ਬਦਾਂ 'ਚ ਬੇਨਤੀ ਕਰਦਾ, ਆਓ ਰਲ ਮਿਲ ਕੇ ਸ਼ਹੀਦਾਂ ਨੂੰ ਨਤਮਸਤਕ ਹੋਈਏ ਅਤੇ ਸੰਪਰਦਾਵਾਂ ਦੇ ਆਗੂ ਸਾਹਿਬਾਨ ਅਤੇ ਹੋਰ ਪੰਥਕ ਸ਼ਖਸੀਅਤਾਂ ਸਾਰੀਆਂ ਪਹੁੰਚਣ ਦੀ ਕਿਰਪਾਲਤਾ ਕਰਨਗੀਆਂ ਤੇ ਸੰਗਤਾਂ ਵੀ ਹੁੰਮ ਹੁਮਾ ਕੇ ਆਓ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਜੁੜ ਸਕੀਏ।
ਅਹ ਸਿੰਘ ਸਾਹਿਬ, ਅਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਕੁਝ ਜਥੇਬੰਦੀਆਂ ਵੱਲੋਂ ਛੇ ਜੂਨ ਨੂੰ ਵਿਰੋਧ ਕਰਨ ਦਾ ਐਲਾਨ ਕੀਤਾ ਗਿਆ, ਕਿਵੇਂ ਦੇਖਦੇ ਹੋ ਸਰ?
ਮੈਂ ਸ਼ੁਰੂ 'ਚ ਹੀ ਕਿਹਾ ਵੀ ਇਹ ਕੌਮ ਦੀ ਬਦਕਿਸਮਤੀ ਆ, ਮੰਦਭਾਗੀ ਇਹ ਸਾਡੇ ਵਾਸਤੇ ਗੱਲ ਹੈ। ਸ੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਲੇਕਿਨ ਸੈਂਟਰ ਦੀ ਪਾਲਿਸੀ ਚੱਲਦੀ ਹੈ, ਪਾੜੋ ਤੇ ਰਾਜ ਕਰੋ, ਉਹ ਅੱਜ ਵੀ ਚੱਲ ਰਹੀ ਹੈ, ਪਿੱਛੇ ਵੀ ਚੱਲਦੀ ਰਹੀ। ਉਹਨੇ ਕੌਮ ਦਾ ਬਹੁਤ ਥੱਲਾ ਲਾਇਆ, ਬੜਾ ਸਿੱਖਾਂ ਦਾ ਨੁਕਸਾਨ ਕੀਤਾ ਤੇ ਮੈਂ ਸਮਝਦਾ ਵੀ ਅੱਜ ਵੀ ਉਹ ਪਾਲਿਸੀ ਜਿਹੜੀ ਉਹ ਕਾਮਯਾਬ ਆ, ਅਸੀਂ ਫੇਲ ਹੋ ਰਹੇ ਹਾਂ। ਸਮਾਂ ਮੰਗ ਕਰਦਾ ਵੀ ਜਿੰਨੀ ਸਾਡੇ ਚ ਪਾਟੋ ਧਾੜ ਇਹਨੂੰ ਮਿਟਾ ਕੇ ਅਸੀਂ ਸਾਰੇ ਵੀਰ ਜਿਹੜੇ ਸਿਰ ਜੋੜ ਕੇ ਬਹੀਏ, ਨਿੱਕੇ ਨਿੱਕੇ ਗਿਲਵੇ ਸ਼ਿਕਵੇ ਆਪਣੇ ਅਹੁਦਿਆਂ ਦੇ, ਦੂਜੇ ਤੀਜਿਆਂ ਦੇ, ਇਹ ਛੱਡ ਕੇ ਸਾਰਾ ਪੰਥ ਸ੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਇਕੱਠਾ ਹੋਵੇ, ਨਾ ਕਿ ਡਾਂਗੋ ਡਾਂਗੀ ਹੋ ਕੇ ਅਸੀਂ ਉਹਨਾਂ ਸ਼ਹੀਦਾਂ ਦਾ ਅਪਮਾਨ ਨਾ ਕਰੀਏ। ਔਰ ਕੌਮ ਦੇ ਜਥੇਦਾਰ ਜਿਹੜੇ ਨੇ, ਸ਼੍ਰੋਮਣੀ ਕਮੇਟੀ ਬਣਾਉਂਦੀ ਹੈ, ਉਹਨਾਂ ਨੇ ਬਣਾਇਆ, ਮੈਂ ਕਿਸੇ ਕੰਮ 'ਚ ਕਦੇ ਦਖਲ ਨਹੀਂ ਦਿੱਤਾ। ਤੇ ਬਾਕੀ ਵੀਰਾਂ ਨੂੰ ਮੈਂ ਬੇਨਤੀ ਕਰਦਾ ਵੀ ਇਹਨੂੰ ਕੋਈ ਕੰਮ ਉਹ ਬੈਠ ਕੇ ਤਾਂ ਕੀਤਾ ਜਾ ਸਕਦਾ, ਸੁਲਝਾਇਆ ਜਾ ਸਕਦਾ, ਲੇਕਿਨ ਆਪਸੀ ਲੜਾਈ ਭਰਾ ਮਾਰੂ ਖਾਨਾ ਜੰਗੀ 'ਚ ਪੈ ਕੇ ਹਮੇਸ਼ਾ ਨੁਕਸਾਨ ਹੀ ਹੋਏ ਨੇ ਤੇ ਕੌਮ ਦਾ ਨੁਕਸਾਨ ਨਾ ਕਰੀਏ, ਸਿਰ ਜੋੜ ਕੇ ਬੈਠੀਏ।